ਇਹ ਵੀਡੀਓ ਵੇਖਣ ਤੋਂ ਬਾਅਦ ਅੱਜ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਫੇਵਰਟ ਜਿਹੜਾ ਫਰੂਟ ਆ, ਉਹ ਅਮਰੂਦ ਬਣ ਜਾਊ। ਅਮਰੂਦ ਸਿਰਫ ਇੱਕ ਫਰੂਟ ਨਹੀਂ ਆ, ਇਹ ਸੁਪਰ ਫਰੂਟ ਆ ਤੇ ਇਹਨੂੰ ਐਂਟੀ ਏਜਿੰਗ ਵੀ ਕਿਹਾ ਜਾਂਦਾ ਵਾ, ਯਾਨੀ ਕਿ ਉਮਰ ਰੋਕਣ ਵਾਲਾ ਫਰੂਟ, ਕਿਉਂਕਿ ਆਪਣੀ ਬਾਡੀ ਦਾ ਕੋਈ ਵੀ ਇਦਾਂ ਦਾ ਅੰਗ ਨਹੀਂ ਹੈਗਾ ਜਿੱਥੇ ਜਾ ਕੇ ਅਮਰੂਦ ਫਾਇਦਾ ਨਾ ਕਰਦਾ ਹੋਵੇ। ਤੇ ਅਮਰੂਦ ਵਿੱਚ ਵਿਟਾਮਿਨ ਸੀ ਨਿੰਬੂ ਤੇ ਸੰਤਰੇ ਤੋਂ ਕਈ ਜ਼ਿਆਦਾ ਹੁੰਦਾ ਵਾ, ਤੇ ਵਿਟਾਮਿਨ ਸੀ ਆਪਣੇ ਸਰੀਰ ਦੀ ਰੋਗ ਪ੍ਰਤੀਰੋਗ ਸ਼ਮਤਾ ਵਧਾਉਣ ਵਿੱਚ ਬਹੁਤ ਲਾਹੇਵੰਦ ਆ। ਇਹ ਆਪਣੇ ਸਰੀਰ ਦੇ ਵਿੱਚ ਮੌਜੂਦ ਸਾਰੀਆਂ ਨਾੜੀਆਂ ਨੂੰ ਕਲੀਨ ਰੱਖਦਾ ਵਾ ਤੇ ਖੂਨ ਦਾ ਸਰਕਲ ਵਧੀਆ ਰੱਖਦਾ ਵਾ, ਜਿਹਦੇ ਨਾਲ ਆਪਣਾ ਦਿਲ ਵੀ ਹੈਲਦੀ ਰਹਿੰਦਾ ਵਾ। ਤੇ ਇਹਦਾ ਸੋਲੇਬਲ ਫਾਈਬਰ ਜਿਹੜਾ ਵਾ, ਉਹ ਕੋਲੇਸਟ੍ਰੋਲ ਨੂੰ ਵੀ ਕੰਟਰੋਲ 'ਚ ਰੱਖਦਾ। ਅਮਰੂਦ ਵਿੱਚ ਗਲਾਈਸੈਮਿਕ ਇੰਡੈਕਸ ਘੱਟ ਹੁੰਦਾ ਵਾ ਤੇ ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਵਾ, ਤੇ ਇਸੇ ਕਰਕੇ ਜਿਹੜੀ ਬਲੱਡ ਸ਼ੂਗਰ ਆ, ਅਚਾਨਕ ਨਹੀਂ ਵੱਧਦੀ ਅਮਰੂਦ ਨਾਲ। ਤੇ ਇਹ ਅਮਰੂਦ ਸ਼ੂਗਰ ਵਾਲਿਆਂ ਲਈ ਵੀ ਬੜਾ ਫਾਇਦੇਮੰਦ, ਤੇ ਅਮਰੂਦ ਖਾਣ ਨਾਲ ਪਾਚਨ ਸ਼ਕਤੀ ਵੀ ਜਿਹੜੀ ਮਜ਼ਬੂਤ ਹੁੰਦੀ ਆ, ਤੇ ਇਹਦੇ ਬੀਜ ਆਪਣੀਆਂ ਆਂਤੜੀਆਂ ਦੀ ਸਫਾਈ ਵਿੱਚ ਮਦਦ ਕਰਦੇ ਆ। ਤੇ ਇਹਦੇ ਵਿੱਚ ਮੌਜੂਦ ਪੋਟੇਸ਼ੀਅਮ ਜਿਹੜਾ ਬਲੱਡ ਪ੍ਰੈਸ਼ਰ ਨੂੰ ਵੀ ਕੰਟਰੋਲ 'ਚ ਰੱਖਦਾ ਵਾ। ਇਹਦੇ ਬਿਹਤਰੀਨ ਐਂਟੀਆਕਸੀਡੈਂਟ ਫਲੇਵੋਨਾਈਡ ਤੇ ਨਾਈਕੋਡੈਨ ਜਿਹੜੇ ਆ, ਫੇਸ ਤੇ ਝੁਰੜੀਆਂ ਨਹੀਂ ਪੈਣ ਦਿੰਦੇ, ਫੇਸ ਨੂੰ ਕਲੀਨ ਰੱਖਦੇ, ਸਕਿਨ ਤੁਹਾਡੀ ਚਮਕੀ ਚਮਕੀ ਰਹੂਗੀ। ਇੱਥੋਂ ਤੱਕ ਇਹ ਡੀਐਨਏ ਡੈਮੇਜ ਹੋਣ ਤੱਕ ਨੂੰ ਰੋਕਦਾ ਵਾ, ਜਿਹਦੇ ਨਾਲ ਕੈਂਸਰ ਦੇ ਚਾਂਸ ਬਹੁਤ ਜ਼ਿਆਦਾ ਘਟ ਜਾਂਦੇ।